ਅੱਗ ਬਲਣ ਦੋ, ਅੱਗ ਬਲਣ ਦੇ, ਅੱਗ ਨਾ ਸਾਲਿਓ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਾ ਦੋਸਤੋ, ਮੈਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media. ਦੋਸਤੋ, ਪਹੁੰਚੇ ਹਾਂ ਪਠਾਨਕੋਟ ਦਾ ਹਲਕਾ ਭੋਆ ਹੈਗਾ, ਪਿੰਡ ਹੈਗਾ, ਅੱਡਾ ਹੈਗਾ ਤਾਰਾਗੜ੍ਹ, ਬਲਾਕ ਤਾਰਾਗੜ੍ਹ। ਤਸਵੀਰਾਂ ਦਿਖਾ ਰਹੇ ਹਾਂ। ਦੱਸਦੇ ਕਿ ਪਿਛਲੇ ਦਿਨੀ ਬਾਈ ਤਰੀਕ ਨੂੰ ਇੱਕ ਹਮਲਾ ਕੀਤਾ ਜਾਂਦਾ ਪਹਿਲਗਾਮ ਦੇ ਵਿੱਚ, ਜਿਹੜੇ ਉੱਥੇ ਘੁੰਮਣ ਲਈ ਗਏ ਸੀਗੇ। ਕਹਿੰਦੇ ਨੇ ਪੱਚੀ ਤੋਂ ਉੱਪਰ ਵਿਅਕਤੀ ਸੀਗੇ ਜਿਨ੍ਹਾਂ ਨੂੰ ਨਿਸ਼ਾਨਾ ਬਣਾਇਆ ਗਿਆ ਆਤੰਕੀਆਂ ਵੱਲੋਂ। ਜਾਤ ਪਾਤ ਨੂੰ ਲੈ ਕੇ ਉਹਨਾਂ ਨੂੰ ਟਾਰਗੇਟ ਕੀਤਾ ਗਿਆ ਤੇ ਉਹਨਾਂ ਨੂੰ ਮਾਰਿਆ ਗਿਆ। ਉਸੇ ਚੀਜ਼ ਨੂੰ ਲੈ ਕੇ ਪੂਰੇ ਦੇਸ਼ ਭਰ ਦੇ ਵਿੱਚ ਕਹਿ ਸਕਦੇ ਹਾਂ ਜਿਹੜਾ ਰੋਸ ਦੇਖਣ ਨੂੰ ਮਿਲ ਰਿਹਾ। ਹਰ ਇੱਕ ਨੌਜਵਾਨ ਦੀ, ਬੱਚੇ ਦੀ ਇਹੋ ਹੀ ਮੰਗ ਹੈਗੀ ਹੈ ਕਿ ਜਿਹੜੇ ਆਤੰਕੀ ਹੈਗੇ ਆ ਉਹਨਾਂ ਦੇ ਇੱਕ ਵੱਡੀ ਕਾਰਵਾਈ ਕੀਤੀ ਜਾਏ। ਦੂਸਰੇ ਪਾਸੇ ਪੁਲਿਸ ਦੇ ਵੀ ਪੁਖਤਾ ਇੰਤਜ਼ਾਮ ਕੀਤੇ ਗਏ ਨੇ ਤਾਂ ਜੋ ਕੋਈ ਕਿਸੇ ਤਰ੍ਹਾਂ ਦੀ ਜਿਹੜੀ ਅਣਸੁਖਾਵੀਂ ਘਟਨਾ ਜਿਹੜੀ ਆ ਉਹ ਨਾ ਵਾਪਰੇ। ਇਹ ਗੱਲ ਜ਼ਰੂਰ ਕਰਾਂਗੇ ਵੀ ਸਰਕਾਰ ਵੱਲੋਂ ਕਿਤੇ ਨਾ ਕਿਤੇ ਕਾਰਵਾਈ ਤੇ ਜ਼ਰੂਰ ਕੀਤੀ ਜਾ ਰਹੀ ਹੈ। ਕਹਿੰਦੇ ਨੇ ਵੀ ਕੱਲ੍ਹ ਆਤੰਕੀਆਂ ਦੇ ਘਰਾਂ ਦੇ ਉੱਤੇ ਜਿਹੜਾ ਕਾਫੀ ਵੱਡਾ ਅਟੈਕ ਕੀਤਾ ਗਿਆ, ਉਹਨਾਂ ਦੇ ਘਰ ਢਾਏ ਗਏ ਨੇ, ਪਰ ਲੋਕ ਜਿਹੜੇ ਆ ਇਸੇ ਗੱਲ ਤੋਂ ਸੰਤੁਸ਼ਟ ਨਹੀਂ ਹੈਗੇ। ਉਹਨਾਂ ਦਾ ਕਹਿਣਾ ਕਿ ਇੱਕ ਵਾਰੀ ਆਰ ਪਾਰ ਜ਼ਰੂਰ ਹੋਣੀ ਚਾਹੀਦੀ ਆ, ਚਾਹੇ ਕੁਛ ਵੀ ਹੋਏ, ਇਹਨਾਂ ਨੂੰ ਬਿਲਕੁਲ ਮਲੀਆ ਮੇਟ ਕਰਨਾ ਚਾਹੀਦਾ ਆਤੰਕੀਆਂ ਨੂੰ। ਦੇਖੋ ਰੋਸ਼ ਕਿੱਦਾਂ ਲੋਕਾਂ ਦੇ ਵਿੱਚ, ਪੁਤਲਾ ਫੂਕਿਆ, ਕਾਫੀ ਰੋਸ਼ ਕਰ ਰਹੇ ਨੇ। ਗੱਲਬਾਤ ਸੁਣਾਉਂਦੇ ਇਹਨਾਂ ਲੋਕਾਂ ਨਾਲ ਕੀਤੀ ਹੋਈ, ਕੀ ਰੋਸ਼ ਹੈਗਾ ਇਹਨਾਂ ਦਾ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media. ਹਾਂਜੀ, ਆਪਣਾ
ਜੀ, ਮੈਂ ਸ਼ਮੀ ਤਾਰਾਗੜ੍ਹ ਤੋਂ ਜੀ।
ਪੁਤਲਾ ਫੂਕਿਆ ਗਿਆ, ਬਾਜ਼ਾਰ ਵੀ ਬੰਦ ਕੀਤੇ ਗਏ ਨੇ, ਪਾਕਿਸਤਾਨ ਦੇ ਖਿਲਾਫ ਕਾਫੀ ਰੋਸ਼ ਹੈਗਾ। ਠੀਕ ਹੈ
ਦੇਖੋ ਜੀ ਦੇਖੋ ਜੀ ਜਿਹੜਾ ਕਸ਼ਮੀਰ 'ਚ ਹਮਲਾ ਹੋਇਆ ਸਾਡੇ ਦੇਸ਼ ਦੇ ਵਿੱਚ, ਬੜਾ ਹੀ ਨਿੰਦਨੀय ਹੈ। ਸਾਰੇ ਦੇਸ਼ ਨੇ ਇਹ 'ਚ ਰੋਸ ਪ੍ਰਗਟ ਕੀਤਾ ਤੇ ਦੁੱਖ ਬਹੁਤ ਜ਼ਿਆਦਾ ਸਾਰੇ ਨੂੰ। ਤੇ ਹੁਣ ਇਹ ਗੱਲ ਜਿਹੜੀ ਆ ਸੀਮਾ ਤੋਂ ਪਾਰ ਹੋ ਗਈ ਹੈ। ਬੜਾ ਦੇਖ ਲਿਆ ਅਸੀਂ ਮੁਸਲਮਾਨਾਂ ਨੂੰ, ਬਹੁਤ ਜ਼ਿਆਦਾ ਉਹਨਾਂ ਨੂੰ ਕਰਕੇ ਦੇਖ ਲਿਆ, ਪਰ ਇਹ ਕਿਸੇ ਦੇ ਸੱਕੇ ਨਹੀਂ ਬਣੇ। ਹੁਣ ਅਸੀਂ ਚਾਹੁੰਦੇ ਹਾਂ ਕਿ ਮੋਦੀ ਸਰਕਾਰ ਘੱਟੋ ਘੱਟ ਇਹਨਾਂ 'ਤੇ ਆਪਣੀ ਕਾਰਵਾਈ ਕਰੇ ਤੇ ਵੱਧ ਤੋਂ ਵੱਧ ਇਹਨਾਂ ਨੂੰ ਜਿਹੜਾ ਮੁਜਰਮਾਂ ਨੂੰ ਸਜ਼ਾ ਮਿਲੇ।
ਇੱਟ ਦਾ ਜਵਾਬ ਪੱਥਰ ਲਾਉਂਦੇ ਪਏ।
ਇੱਟ ਦਾ ਜਵਾਬ ਜਿਹੜਾ ਸਾਨੂੰ ਪੱਥਰ ਦਾ ਚਾਹੀਦਾ। ਹੁਣ ਬਸ ਬਹੁਤ ਹੋ ਗਿਆ। ਤੇ ਅਸੀਂ ਇਹਨਾਂ ਦਾ ਤੇ ਨਾਲ ਮੈਂ ਚਾਹੁੰਦਾ ਕਿ ਘੱਟੋ ਘੱਟ ਮੈਂ ਆਪਣੇ ਰੈਸਟੋਰੈਂਟ ਤੋਂ ਪਹਿਲਾਂ ਵੀ ਇੱਕ ਵੀਡੀਓ ਪਾਈ ਸੀ, ਹੁਣ ਮੈਂ ਫੇਰ ਪਾਉਣਾ ਕਿ ਇਹਨਾਂ ਨੂੰ ਨਾ ਬਹਿਸ਼ਕਾਰ ਕਰੋ ਮੁਸਲਮਾਨਾਂ ਦਾ, ਕੋਈ ਸੌਦਾ ਨਾ ਦਿਓ ਤੇ ਕੋਈ ਇਹਨਾਂ ਕੋਲ ਚੀਜ਼ ਨਾ ਲਓ।
ਖੂਨ।
ਬਸ ਮੈਂ ਇਹੀ ਕਹਿਣਾ ਚਾਹੁੰਦਾ।
ਮੇਰਾ ਨਾਮ ਹੈਵੀ ਠਾਕੁਰ।
ਸਰ ਜੀ, ਕੀ ਗੱਲ ਹੈਗੀ ਜਿਹੜਾ ਐਡਾ ਵੱਡਾ ਰੋਸ ਕੀਤਾ ਜਾ ਰਿਹਾ, ਤਾਰਾਗੜ੍ਹ ਵੀ ਬੰਦ ਕੀਤਾ ਗਿਆ ਆ, ਅ, ਦੁਕਾਨਾਂ ਬੰਦ ਨੇ?
ਦੇਖੋ ਜੀ, ਇਹ ਜੇ ਜਿਹੜੇ ਹਮਲੇ ਆ ਪਾਕਿਸਤਾਨ ਵੱਲੋਂ ਮੁਸਲਮਾਨਾਂ ਵੱਲੋਂ, ਇਹ ਅੱਜ ਨਹੀਂ ਹੁੰਦੇ ਆਏ। ਇਹ ਉੱਨੀ ਸੌ ਛਿਆਨਵੇਂ, ਉੱਨੀ ਸੌ ਸਤਾਨਵੇਂ, ਦੋ ਹਜ਼ਾਰ, ਦੋ ਹਜ਼ਾਰ ਤਿੰਨ, ਦੋ ਹਜ਼ਾਰ ਚਾਰ ਕਸ਼ਮੀਰੀ ਪੰਡਤਾਂ ਕੋਲ ਸਾਰੇ ਪਾਸੇ ਇਹ ਹਮਲੇ ਪਹਿਲੇ ਵੀ ਕੀਤੇ ਗਏ ਆ। ਪਰ ਇਸ ਲਈ ਇਸ ਇਹ ਸੋਸ਼ਲ ਮੀਡੀਆ 'ਚ ਇੰਨਾ ਕੁ ਐਕਟੀਵੇਟ ਹੋ ਐਕਟੀਵੇਟ ਹੋ ਗਿਆ ਕਿ ਇਹ ਹਮਲੇ ਸਾਡੇ 'ਤੇ ਹੁਣ ਬਾਰ-ਬਾਰ ਹੋ ਰਹੇ ਨੇ। ਇਹ ਇੱਕ ਧਰਮ ਨੂੰ ਟਾਰਗੇਟ ਕਰਕੇ ਇਹ ਹਮਲਾ ਕੀਤਾ ਗਿਆ, ਠੀਕ ਹੈ। ਇਹਨਾਂ ਨੂੰ ਹੁਣ ਬਿਲਕੁਲ ਨਾ ਬਖਸ਼ਿਆ ਜਾਏ। ਸਰਕਾਰ ਅੱਗੇ ਇਹੀ ਮੰਗ ਹੈ ਕਿ ਪਾਕਿਸਤਾਨ ਦਾ ਹਵਾ, ਪਾਣੀ, ਬਿਜਲੀ ਸਭ ਕੁਝ ਬੰਦ ਕੀਤਾ ਜਾਏ, ਇਹਦੇ ਤੇ ਠੋਕਵਾਂ ਜਵਾਬ ਦਿੱਤਾ ਜਾਏ, ਇਹਦੇ ਤੇ ਜਿੰਨੀ ਸਖਤ ਤੋਂ ਸਖਤ ਕਾਰਵਾਈ ਹੁੰਦੀ ਹੈ ਕੀਤੀ ਜਾਏ। ਸਾਡੀ ਸਰਕਾਰ ਅੱਗੇ ਇਹੀ ਮੰਗ ਹੈ ਕਿ ਜਲਦ ਤੋਂ ਜਲਦ ਇਹਦਾ ਵਿਨਾਸ਼ ਕੀਤਾ ਜਾਏ।
ਜੈ ਸ਼੍ਰੀ ਰਾਮ।
ਹਾਂਜੀ ਭਾਈ, ਕੀ ਨਾਂ ਜੀ?
ਮੇਰਾ ਨਾਮ ਬੰਟੀ ਜੀ, ਕੇਵਲ ਕੇਵਲ ਸੈਣੀ ਤਾਰਾਗੜ੍ਹ ਤੋਂ।
ਭਾਜੀ, ਕੀ ਗੱਲ ਹੈਗੀ ਹੈ ਜਿਹੜਾ ਰੋਸ ਕੀਤਾ ਜਾ ਰਿਹਾ, ਪਾਕ- ਪਾਕਿਸਤਾਨ ਦਾ ਪੁਤਲਾ ਵੀ ਫੂਕਿਆ ਗਿਆ?
ਗੱਲ ਗੱਲ ਜੀ ਇਸ ਦਾ ਕਿ ਤਿੰਨ ਦਿਨ ਹੋਇਆ ਕਿ ਸਾਡੇ ਸਾਨੂੰ ਰਾਤ ਨੂੰ ਨੀਂਦਰ ਨਹੀਂ ਪੈ ਰਹੀ ਕਿ ਜੋ ਕਸ਼ਮੀਰ ਦੇ ਵਿੱਚ ਸਾਡਾ ਜਿਹੜਾ ਭਾਰਤ ਦੇਸ਼ ਦਾ ਹਿੱਸਾ ਕਸ਼ਮੀਰ ਵਿੱਚ ਜੋ ਕੁਛ ਹੋਇਆ ਸਾਰਿਆਂ ਨੇ ਦੇਖਿਆ, ਪੂਰੇ ਦੇਸ਼ ਨੇ ਦੇਖਿਆ। ਜਾਤ ਤੇ ਪਾਤ ਤੇ ਦੂਰ ਦੀ ਗੱਲ ਆ, ਧਰਮ ਦੇ ਨਾਂ ਤੇ ਬੰਦੇ ਮਾਰੇ ਗਏ ਆ। ਇਹਦੇ ਵਿੱਚ ਦੱਸੋ ਉਹਨਾਂ ਦਾ ਕੀ ਕਸੂਰ ਸੀ? ਸਾਰਿਆਂ ਨੂੰ ਪਤਾ ਨਾ ਇਸ ਗੱਲ ਦਾ, ਪਰ ਉਹਨਾਂ ਦਾ ਕੋਈ ਕਸੂਰ ਨਹੀਂ ਹੈਗਾ। ਉਹ ਵਿਚਾਰੇ ਘੁੰਮਣ ਗਏ ਦੇ ਸੀ, ਉਹਨਾਂ ਮਾਰਿਆ ਗਿਆ, ਇਸਲਾਮਿਕ ਆਤੰਕਵਾਦ ਵੱਲੋਂ ਮਾਰਿਆ ਗਿਆ। ਉਹਨਾਂ ਦਾ ਜਿਹੜਾ ਪਰਪੰਚ ਜਿਹੜਾ ਚਾਇਆ ਗਿਆ, ਕਿਸ ਤਰ੍ਹਾਂ ਵੀ ਹੋਇਆ।
ਜਿਹਾਦ ਜਿਹਾਦ ਖਤਮ ਕਰੋ
ਇਹ ਜੇ ਤੇ ਅਗਰ ਇਸ ਚੀਜ਼ ਨੂੰ ਚਾਲੂ ਰੱਖਣਾ ਫਿਰ ਤੇ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ। ਜੇ ਤੇ ਇਸ ਚੀਜ਼ ਨੂੰ ਖਤਮ ਕਰਨਾ ਤੇ ਫਿਰ ਹਮਲਾ ਜਿਹੜਾ ਜ਼ਰੂਰੀ ਹੈਗਾ।
ਤੇ ਜਿਹਾਦ ਖਤਮ ਕਰੋ,
ਆਪਾਂ ਭਾਰਤ ਸਰਕਾਰ ਅੱਗੇ ਅਸੀਂ ਬੇਨਤੀ ਕਰਨੇ ਆ ਕਿ ਜਲਦੀ ਤੋਂ ਜਲਦੀ ਇਹਦਾ ਰਿਜ਼ਲਟ ਕੁਝ ਨਾ ਕੁਝ ਕੀਤਾ ਜਾਏ, ਕਿਉਂਕਿ ਇਹ ਇਸ ਤਰ੍ਹਾਂ ਤੇ ਫਿਰ ਕੋਈ ਨਾ ਫਿਰ ਆਪਣੀ ਆਪਣੀ ਜਗ੍ਹਾ ਤੇ ਜਾਣ ਨੂੰ ਕੋਈ ਵੀ, ਠੀਕ ਹੈ ਨਾ, ਕੋਈ ਜਾ ਨਹੀਂ ਪਾਏਗਾ, ਕੋਈ ਘੁੰਮਣ ਨਹੀਂ ਜਾ ਪਾਏਗਾ, ਠੀਕ ਹੈ ਨਾ। ਇਹ ਜਿਹੜਾ ਜਿਹਾਦ ਹੈਗਾ ਇਸ ਕਲਾ ਆਪਣੇ ਇਸਲਾਮਿਕ ਜਿਹਾਦ ਨੂੰ ਖਤਮ ਕੀਤਾ ਜਾਏ ਮੇਰੇ ਹਿਸਾਬ ਨਾਲ।
ਇਸਲਾਮੀ ਜਿਹਾਦ।
ਜੈ ਸ਼੍ਰੀ ਰਾਮ।
ਹਾਂਜੀ ਸਰ, ਤਾਰਾਗੜ੍ਹ ਬੰਦ ਹੈਗਾ, ਪੁਤਲਾ ਵੀ ਫੂਕਿਆ ਗਿਆ, ਪੁਲਿਸ ਵੱਲੋਂ ਕਾਫੀ ਇੰਤਜ਼ਾਮ ਜਿਹੜੇ ਕੀਤੇ ਗਏ ਸੀ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਪਹਿਲਗਾਮ ਦੇ ਵਿੱਚ ਜਿਹੜੇ ਹਿੰਦੂ ਜਿਹੜੇ ਮਾਰੇ ਨੇ, ਉਹਨਾਂ ਦੇ ਵਿੱਚ ਰੋਸ ਮੁਜ਼ਾਹਰਾ ਕਰ ਰਹੇ ਨੇ ਤੇ ਬਹੁਤ ਮਾੜੀ ਘਟਨਾ ਹੋਈ ਆ। ਇਸ ਦੇ ਵਿੱਚ ਪੂਰੇ ਤਾਰਾਗੜ੍ਹ ਸ਼ਹਿਰ ਨਿਵਾਸੀਆਂ ਵੱਲੋਂ ਪੂਰਾ ਰੋਸ ਜਤਾਇਆ ਜਾ ਰਿਹਾ, ਪਰ ਇਹ ਸ਼ਾਂਤੀਪੂਰਵਕ ਹੋ ਰਿਹਾ। ਅਸੀਂ ਪੂਰੀ ਮਾਨਯੋਗ ਐਸਐਸਪੀ ਸਾਹਿਬ ਦਿਸ਼ਾ ਨਿਰਦੇਸ਼ ਦੇ ਅਨੁਸਾਰ ਪੂਰੀ ਸਿਕਿਉਰਿਟੀ ਲਾਈ ਹੋਈ ਆ। ਕਿਸੇ ਚੀਜ਼ ਦੀ ਅਣਸੁਖਾਵੀਂ ਘਟਨਾ ਨਹੀਂ ਹੋਣ ਦਿਆਂਗੇ। ਬੜੇ ਸ਼ਾਂਤੀਪੂਰਵਕ ਪਬਲਿਕ ਨੂੰ ਸਾਥ ਦੇ ਰਹੀ ਆ ਤੇ ਬੜੇ ਵਧੀਆ ਆਰਾਮ ਨਾਲ ਮਨਮਾਨ ਨਾਲ ਕੰਮ ਕਰ ਰਹੇ ਨੇ। ਕਿਸੇ ਚੀਜ਼ ਦੀ ਕੋਈ ਗੱਲ ਨਹੀਂ, ਸਿਕਿਉਰਿਟੀ ਪੱਖ ਪੂਰੇ ਇੰਤਜ਼ਾਮ ਕੀਤੇ ਹੋਏ।